ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ, ਤੇ ਹਾਈਪ ਵਾਲਾ ਬਟਨ ਜ਼ਰੂਰ ਦਬਾਇਆ ਕਰੋ ਜੀ। ਦੇਖੋ ਜੀ, ਅੱਜ ਆਪਾਂ ਨੇ ਗੱਲ ਕਰਨੀ ਹੈ, ਸਾਨੂੰ ਨਾਂਹ ਕਹਿਣੀ ਵੀ ਆਉਣੀ ਚਾਹੀਦੀ ਹੈ, ਇਹਦੇ ਬਾਰੇ ਆਪਾਂ ਗੱਲ ਕਰਨੀ ਆ। ਕਹਿੰਦੇ ਵੀ ਜਦੋਂ ਸਾਨੂੰ ਨਾਂਹ ਨਹੀਂ ਨਾ ਕਹਿਣੀ ਆਉਂਦੀ ਕਿਸੇ ਗੱਲ ਤੇ, ਜਦੋਂ ਅਸੀਂ ਬੋਲਣਾ ਨਹੀਂ ਨਾ ਜਾਣਦੇ, ਜਦੋਂ ਸਾਨੂੰ ਆਪਣੇ ਹੱਕ ਲਈ ਲੜਨਾ ਨਹੀਂ ਨਾ ਆਉਂਦਾ, ਜਿਹੜੇ ਇਨਸਾਨ 'ਚ ਤਿੰਨੋਂ ਗੁਣ ਨਹੀਂ ਹੈਗੇ, ਉਹਨੂੰ ਦੁਨੀਆ ਵਾਕਿਆ ਹੀ ਆਪਣਾ ਗੁਲਾਮ ਬਣਾ ਲੈਂਦੀ ਹੈ। ਹੁਣ ਕਈ ਵਾਰ ਜਿਹੜੀ ਨਾਂਹ ਕਹਿਣੇ ਵਾਲੀ ਗੱਲ ਹੈ, ਮੈਂ ਇਹ ਬਹੁਤ ਗੱਲਾਂ ਮੈਡਮ ਬਰਾੜ ਦੇ ਮੂੰਹੋਂ ਵੀ ਸੁਣਦੀ ਹੁੰਦੀ ਹਾਂ। ਮੈਡਮ ਬਰਾੜ ਕਹਿੰਦੇ ਵੀ ਤੁਸੀਂ ਇੱਕ ਵਾਰ ਕਿਸੇ ਤੋਂ ਧੋਖਾ ਖਾਧਾ, ਦੋ ਵਾਰ ਕਿਸੇ ਤੋਂ ਧੋਖਾ ਖਾਧਾ, ਜਦੋਂ ਅਸੀਂ 30 ਵਾਰ ਵੀ ਅਗਲੇ ਤੋਂ ਧੋਖਾ ਖਾਂਦੇ ਹਾਂ, ਫਿਰ ਉੱਥੇ ਅਗਲੇ ਦੀ ਗਲਤੀ ਨਹੀਂ ਹੈਗੀ, ਉੱਥੇ ਤੁਹਾਡੀ ਗਲਤੀ ਹੈ। ਕਿਉਂਕਿ ਧੋਖੇ ਦਾ ਮਤਲਬ ਅਸੀਂ ਇੱਕ ਵਾਰ ਪਰਖਿਆ ਕਿਸੇ ਨੂੰ, ਦੋ ਵਾਰ ਪਰਖਿਆ ਕਿਸੇ ਨੂੰ ਆਪਣੀ ਪੂੰਜੀ ਦੇ ਕੇ, ਅਗਲਾ ਸਾਨੂੰ ਦੋ ਵਾਰ ਚਾਰ ਗਿਆ, ਅਸੀਂ 30 ਵਾਰ ਚੱਕ ਕੇ ਅਗਲੇ ਨੂੰ ਫੇਰ ਆਪਣੀ ਪੂੰਜੀ ਫੜਾਤੀ, ਅੱਧ ਉਧਾਰ ਫੜਾਤਾ, ਫਿਰ ਭਾਈ ਉੱਥੇ ਅਗਲੇ ਦੀ ਗਲਤੀ ਥੋੜ੍ਹੀ ਹੈ। ਅਗਲੇ ਨੇ ਤਾਂ ਸਾਨੂੰ, ਉਹ ਕਹਿੰਦੇ ਹੁੰਦੇ ਨੇ ਵੀ ਸਾਡੇ ਗਲ 'ਚ ਪਟਾ ਪਾ ਲਿਆ, ਅਗਲੇ ਨੇ ਤਾਂ ਸਾਨੂੰ ਆਪਣਾ ਗੁਲਾਮ ਬਣਾ ਲਿਆ। ਨਾਂਹ ਕਹਿਣ ਦੀ ਆਦਤ ਤਾਂ ਸਾਡੇ ਕੋਲ ਵੀ ਚਾਹੀਦੀ ਹੈ ਨਾ। ਅਸੀਂ ਕਹੀਏ ਵੀ ਦੇਖ ਭਾਈ, ਤੇਰਾ ਇੱਕ ਵਾਰ ਸਾਰਿਆ, ਦੋ ਵਾਰ ਸਾਰਿਆ, ਠੀਕ ਹੈ, ਉੱਥੇ ਤੂੰ ਆਪਣੀ ਜ਼ੁਬਾਨ ਤੋਂ ਖਰਾ ਨਹੀਂ ਉਤਰਿਆ। ਹੁਣ 30 ਵਾਰ ਤੂੰ ਫੇਰ ਮੈਨੂੰ ਚਾਰਦਾ ਫਿਰਦਾ। ਪਹਿਲੀ ਦਫਾ ਤੂੰ ਦੋ ਵਾਰ ਮੈਨੂੰ ਚਾਰ ਗਿਆ, ਹੁਣ 30 ਵਾਰ ਕੀ ਗਾਰੰਟੀ ਹੈ ਤੂੰ ਮੈਨੂੰ ਚਾਰੇਂਗਾ ਨਹੀਂ? ਦੇਖੋ, ਜਿਹੜੀ ਨਾਂਹ ਕਹਿਣ ਦੀ ਹਿੰਮਤ ਹੈ, ਮੈਂ ਇਹ ਨਹੀਂ ਕਹਿੰਦੀ, ਦੇਖੋ ਦਿੱਤੇ ਲੱਤੇ ਬਿਨਾਂ ਸਾਨੂੰ ਭਾਈਚਾਰਕ 'ਚ, ਸਾਂਝ 'ਚ ਨਹੀਂ ਸਰਦਾ, ਨਹੀਂ ਸਰਦਾ। ਕੋਈ ਇੱਥੇ ਇਕੱਲਾ ਬੜਾ ਨਹੀਂ ਹੈਗਾ, ਕੋਈ ਇਕੱਲਾ ਬੜਾ ਨਹੀਂ। ਉਹ ਮੈਂ ਕਹਿੰਦੀ ਹੁੰਦੀ ਆ ਨਾ ਬਈ ਸਾਨੂੰ ਕਦੇ ਵੀ ਇੱਦਾਂ ਦਾ ਮਾਣ ਨਹੀਂ ਕਰਨਾ ਚਾਹੀਦਾ ਵੀ ਸਾਨੂੰ ਕਿਸੇ ਥਾਈਂ ਲੋੜ ਨਹੀਂ ਪੈਣੀ। ਕਈ ਵਾਰ ਸਾਨੂੰ ਲੋੜ ਤਾਂ ਬੀਹੀ ਦੇ ਕੱਖਾਂ ਤੱਕ ਵੀ ਪੈ ਜਾਂਦੀ ਹੈ, ਠੀਕ ਹੈ ਜੀ। ਪਰ ਜਿਹੜੀ ਨਾਂਹ ਕਹਿਣੇ ਵਾਲੀ ਗੱਲ ਹੈ, ਜੇ ਤੁਹਾਡੇ ਕੋਲ ਤੁਹਾਨੂੰ ਲੱਗਦਾ ਤੁਸੀਂ ਇਸ ਸਥਿਤੀ ਵਿੱਚ ਨਹੀਂ ਹੈਗੇ ਕਿਸੇ ਦੇ ਨਾਲ ਖੜ੍ਹਨ ਜੋਗੇ, ਤਾਂ ਅਗਲੇ ਨੂੰ ਸਾਫ਼ ਜਵਾਬ ਦੇ ਦਿਓ, ਅਗਲੇ ਦੇ ਗੁਲਾਮ ਨਾ ਬਣੋ। ਅਗਲਾ ਵਾਕਿਆ ਤੁਹਾਨੂੰ ਗੁਲਾਮ ਬਣਾਊਗਾ। ਜਾਂ ਤੁਸੀਂ ਬਾਰ-ਬਾਰ ਅਗਲੇ ਤੋਂ ਧੋਖਾ, ਅਗਲਾ ਗਾਹਾਂ ਵਾਲਾ ਧੋਖਾ ਦਿੰਦਾ, ਤੁਸੀਂ ਫੇਰ ਵੀ ਅਗਲੇ ਦਾ ਕੰਮ ਸਾਰੀ ਜਾਂਦੇ ਹੋ, ਉੱਥੇ ਵਾਕਈ ਫਿਰ ਤੁਹਾਡੀ ਗਲਤੀ ਹੈ, ਅਗਲੇ ਦੀ ਤਾਂ ਕੋਈ ਗਲਤੀ ਨਹੀਂ। ਅਗਲੇ ਦੇ ਤਾਂ ਜੋ ਬਿਰਤੀ ਹੈ, ਅਗਲਾ ਕੰਮ ਕਰ ਰਿਹਾ ਮੰਗਣੇ ਵਾਲਾ। ਠੀਕ ਹੈ ਜੀ। ਸਾਨੂੰ ਆਪਣੇ ਹੱਕ ਲਈ ਬੋਲਣਾ ਪੈਂਦਾ ਹੈ, ਗੁੰਗੇ ਬਣ ਕੇ ਨਹੀਂ ਸਰਦਾ।
ਬਹੁਤ ਦੁਨੀਆ ਆਪਾਂ ਨੇ ਇੱਦਾਂ ਦੇ ਬਹੁਤ ਲੋਕ ਇੱਦਾਂ ਦੇ ਦੇਖੇ ਨਹੀਂ, ਵਿਚਾਰੇ ਸਾਊ ਜਿਹੇ ਹੁੰਦੇ ਨੇ, ਉਹਨਾਂ ਨੂੰ ਜਵਾਬ ਦੇਣਾ ਔਖਾ ਜਿਹਾ ਲੱਗਦਾ ਹੁੰਦਾ। ਚੱਲ ਕੋਈ ਨਾ, ਮੋੜੇ ਜਾਣੇ ਆ ਉਹਨੇ, ਤਾਂ ਕੀ ਹੈ ਜੇ ਮੈਂ ਦੇਤੇ। ਗਾਹਾਂ ਵਾਲਾ ਸਾਰੀਆਂ ਸ਼ੈਤਾਨੀਆਂ ਦਾ ਮਾਲਕ ਹੁੰਦਾ, ਉਹ ਤਾਂ ਹੱਥ 'ਤੇ ਹੱਥ ਮਾਰ ਕੇ ਲੈ ਗਿਆ। ਉਹ ਜਿਹੜਾ ਸਾਊ ਹੈ, ਉਹ ਕਈ ਵਾਰ ਕਰਜ਼ੇ 'ਚ ਫਸਦਾ ਚਲੇ ਜਾਂਦਾ। ਜਿਹੜਾ ਸ਼ੈਤਾਨ ਹੈ, ਉਹ ਤੇਤੋਂ ਮੇਤੋਂ ਸਾਰ ਕੇ ਹੀ ਆਪਣਾ ਘਰ ਬਣਾਈ ਜਾਂਦਾ ਹੁੰਦਾ। ਸੋ ਇਹ ਗੱਲਾਂ ਨੇ, ਸਾਨੂੰ ਆਪਣੇ ਹੱਕ ਲਈ ਬੋਲਣਾ ਆਉਣਾ ਚਾਹੀਦਾ। ਸਾਨੂੰ ਨਾਂਹ ਕਹਿਣ ਦੀ ਵੀ ਆਦਤ ਚਾਹੀਦੀ ਹੈ। ਨਾਂਹ ਕਹਿਣ ਦੀ ਆਦਤ ਜੁਰਤ ਨਾਲ ਹੁੰਦੀ ਹੈ ਜੀ। ਜਿਹਦੇ 'ਚ ਜੁਰਤ ਨਹੀਂ ਨਾ ਹੈਗੀ, ਉਹ ਨਾਂਹ ਨਹੀਂ ਕਹਿ ਸਕਦਾ। ਕਈ ਵਾਰ ਇਨਸਾਨ ਬਹੁਤ ਸਾਊ ਸੁਭਾਅ ਦਾ ਹੁੰਦਾ, ਉਹ ਤਾਂ ਨਾਂਹ ਕਹੀ ਓ ਨਹੀਂ ਜਾਂਦੀ ਕਿਸੇ ਗੱਲ ਨੂੰ। ਮੈਂ ਇਹ ਕਹਿੰਦੀ ਹਾਂ, ਜਿੱਥੇ ਤਾਈਂ ਜ਼ਿੰਦਗੀ ਨੇ ਸਿਖਾਇਆ, ਸਭ ਤੋਂ ਪਹਿਲਾਂ ਆਪਣਾ ਘਰ ਦੇਖੋ। ਕੋਈ ਕਿੰਨੀਆਂ ਹੀ ਤੁਹਾਡੀਆਂ ਲੇਲੜੀਆਂ ਕੱਢਦਾ, ਕਿੰਨੀਆਂ ਹੀ ਲੇਲੜੀਆਂ ਕੱਢਦਾ, ਪਰ ਕਿਸੇ ਨੂੰ ਆਪਣੀ ਪੂੰਜੀ ਨਾ ਫੜਾਓ, ਕਿਉਂਕਿ ਅਗਲੇ ਨੇ ਜਾਂ ਤਾਂ ਤੁਹਾਡੀ ਪੂੰਜੀ ਦੀ ਭਾਨ ਬਣਾ ਦੇਣੀ ਆ, ਅਗਲੇ ਨੇ ਉਸ ਹਿਸਾਬ ਨਾਲ ਭਾਨ ਮੋੜਨੀ ਆ ਜਿਸ ਹਿਸਾਬ ਨਾਲ ਅਗਲੇ ਨੂੰ ਸਹੀ ਲੱਗਦਾ। ਤੁਹਾਡੀ ਪੂੰਜੀ ਨੂੰ ਅਗਲਾ ਭਾਨ ਬਣਾ ਬਣਾ ਕੇ ਮੋੜਦਾ, ਪੂਰਾ ਰਿਲੈਕਸ ਰਹਿ ਕੇ, ਠੀਕ ਹੈ। ਜਿਹੜੀ ਉਹ ਭਾਨ ਆਉਂਦੀ ਹੈ ਕਬੀਲਦਾਰੀਆਂ 'ਚ, ਪਤਾ ਹੀ ਨਹੀਂ ਲੱਗਦਾ ਕਿਹੜੇ ਖੱਡੀਂ ਵੜ ਗਈ। ਤੁਹਾਡਾ ਕੁਛ ਨਹੀਂ ਬਣਨਾ। ਤੁਸੀਂ ਦਿੱਤੀ ਇਕੱਠੀ ਪੂੰਜੀ ਤੀ, ਲਾ ਲਓ ਇੱਕ ਆਪਾਂ ਮੋਟੀ ਜਿਹੀ ਉਦਾਹਰਨ ਕਰਦੇ ਹਾਂ, ਅਸੀਂ ਕਿਸੇ ਨੂੰ ਲੱਖ ਰੁਪਈਆ ਉਧਾਰਾ ਦੇਤਾ, ਅਗਲੇ ਨੇ ਤੁਹਾਨੂੰ ਕਦੇ 5000 ਫੜਾਤਾ, ਕਦੇ 7000 ਫੜਾਤਾ, ਕਦੇ 10,000 ਫੜਾਤਾ, ਉਹ ਵੀ 5-5 7-7 ਮਹੀਨੇ ਦੇ ਫਰਕ ਨਾਲ। ਕੀ ਬਣੂ? ਜੋੜ ਲਓਗੇ ਤੁਸੀਂ 5-5 7-7 ਹਜ਼ਾਰ ਨੂੰ ਇਕੱਠਾ ਲੱਖ ਬਣਾ ਲਓਗੇ? ਬਣ ਹੀ ਨਹੀਂ ਸਕਦਾ। ਕਿਉਂਕਿ ਜੇ ਅਸੀਂ ਉਸ ਟਾਈਮ ਨਾ ਕੀਤੀ ਹੁੰਦੀ ਨਾ, ਉਹ ਸਾਡਾ ਲੱਖੇ ਨਾ ਸਾਡੇ ਕੋਲੋਂ ਜਾਂਦਾ। ਅਸੀਂ ਤਰਸ ਖਾ ਜਾਂਦੇ ਹਾਂ, ਅਸੀਂ ਇਮੋਸ਼ਨਲ ਹਾਂ। ਜਿੱਥੇ ਇਮੋਸ਼ਨਲ ਪਣਾ ਹੈ, ਉੱਥੇ ਕਿਸੇ ਨੂੰ ਜਵਾਬ ਦਿੱਤਾ ਨਹੀਂ ਜਾਂਦਾ। ਫਿਰ ਅਸੀਂ ਕਿਸੇ ਦੇ ਹੰਝੂ ਪੂੰਝ ਕੇ ਅਸੀਂ ਆਪਣੇ ਹੰਝੂ ਬਹਾਉਣ ਜੋਗੇ ਹੋ ਜਾਂਦੇ ਹਾਂ। ਅਸੀਂ ਅਗਲੇ ਦੀਆਂ ਟੈਨਸ਼ਨਾਂ ਮੁਕਾ ਕੇ ਆਪ ਨੂੰ ਟੈਨਸ਼ਨਾਂ ਸਹੇੜ ਲੈਂਦੇ ਹਾਂ। ਸੋ ਇਹ ਗੱਲਾਂ, ਮੈਨੂੰ ਇਹ ਗੱਲਾਂ ਮੈਨੂੰ ਖੁਦ ਨੂੰ ਵੀ ਬਹੁਤ ਕੁਛ ਸਿਖਾਉਂਦੀਆਂ ਨੇ, ਕਿਉਂਕਿ ਮੈਂ ਖੁਦ ਵੀ ਬਹੁਤ ਇਮੋਸ਼ਨਲ ਹਾਂ। ਮੈਨੂੰ ਖੁਦ ਵੀ ਕਿਸੇ ਨੂੰ ਨਾਂਹ ਕਹਿਣੀ ਔਖੀ ਲੱਗਦੀ ਹੈ। ਇਹ ਗੱਲਾਂ ਜਿਹੜੀਆਂ ਆਲੇ ਦੁਆਲੇ ਦੀਆਂ ਭਾਈਚਾਰਿਆਂ ਕੋਲੋਂ ਆਪਾਂ ਸੁਣਦੇ ਹਾਂ ਨਾ, ਜਿਹੜੇ ਆਪਣੇ ਭਾਈਚਾਰਾ ਆਲੇ ਦੁਆਲੇ ਗੱਲ ਕਰਦਾ ਹੈ, ਆਪਾਂ ਕਈ ਵਾਰ ਨੈੱਟ 'ਤੇ ਬਹੁਤ ਵਧੀਆ ਗੱਲਾਂ ਆਪਾਂ ਨੂੰ ਮਿਲ ਜਾਂਦੀਆਂ ਨੇ। ਵਾਕਈ ਇਹ ਗੱਲਾਂ ਸੱਚੀਆਂ ਨੇ। ਸਾਨੂੰ ਆਪਣੇ ਹੱਕ ਲਈ ਬੋਲਣਾ ਵੀ ਆਉਣਾ ਚਾਹੀਦਾ, ਸਾਨੂੰ ਨਾਂਹ ਕਹਿਣ ਦੀ ਆਦਤ ਵੀ ਪਾਉਣੀ ਚਾਹੀਦੀ ਹੈ। ਮੈਂ ਇਹ ਨਹੀਂ ਕਹਿੰਦੀ ਵੀ ਹਰ ਜਗ੍ਹਾ ਤੁਸੀਂ ਨਾ ਕਹੋ, ਪਰ ਵਕਤ ਦੇਖ ਕੇ, ਜਾਂ ਤੁਸੀਂ ਔਖੇ ਹੋ ਜਾਂ ਤੁਹਾਨੂੰ ਲੱਗਦਾ ਵੀ ਮੇਰੇ ਕੋਲ ਆਹੀ ਕੁਛ ਹੈ, ਮੈਂ ਜੇ ਅਗਲੇ ਨੂੰ ਫੜਾਤਾ ਮੈਂ ਔਖਾ ਹੋ ਜੂੰ, ਪਰ ਨਹੀਂ, ਅਸੀਂ ਇਮੋਸ਼ਨਲ ਇੰਨੇ ਹਾਂ, ਅਸੀਂ ਫਿਰ ਵੀ ਅਗਲੇ ਨੂੰ ਦੇ ਦਿੰਦੇ ਹਾਂ, ਚੱਲ ਕੋਈ ਨਹੀਂ ਮੋੜ ਜੂ। ਗਾਹਾਂ ਵਾਲਾ ਸ਼ੈਤਾਨ ਹੁੰਦਾ। ਵੀ ਸੋ ਹੀ ਗੱਲਾਂ ਹੈ, ਸਾਨੂੰ ਵਾਕਿਆ ਹੀ ਬਹੁਤ ਲੋਕ ਗੁਲਾਮ ਬਣਾ ਲੈਂਦੇ ਨੇ ਆਪਣੇ। ਮੈਂ ਨਹੀਂ ਕਹਿੰਦੀ ਵੀ ਕਿਸੇ ਨਾਲ ਖੜੋ ਨਾ, ਭਾਈਚਾਰਾ ਇੱਕ ਦੂਏ ਨਾਲ ਖੜਨ ਦਾ ਨਾਂ ਹੈ ਭਾਈਚਾਰਾ।
ਭਾਈ, ਭਾਈਚਾਰਾ ਵੀ ਗਾਹਾਂ ਤੋਂ ਚੱਜ ਦਾ ਹੋਵੇ ਨਾ, ਇਹ ਨਾ ਨਾ ਹੋਵੇ ਇੱਕੋ ਧਿਰ ਝਿਪੀ ਜਾਵੇ, ਇੱਕੋ ਧਿਰ ਝਿਪੀ ਜਾਵੇ, ਇੱਕੋ ਧਿਰ ਕਹੇ ਵੀ ਹਾਂ ਮੇਰੇ ਹੀ ਫਰਜ਼ ਨੇ ਇਹਦੇ ਨਾਲ ਖੜ੍ਹਨ ਦੇ, ਇੱਧਰਲਾ ਹੋਵੇ ਸਿਰੇ ਦਾ। ਫਿਰ ਇਹ ਚੀਜ਼ਾਂ ਨਾਲ ਵੀ ਸਾਡੇ ਘਰ ਖਿੰਡ ਜਾਂਦੇ ਆ। ਠੀਕ ਹੈ ਜੀ। ਮੈਂ ਤਾਂ ਇੱਕ ਹੋਰ ਗੱਲ ਮੈਂ ਤੁਹਾਨੂੰ ਦੱਸਦੀ ਹਾਂ ਵੀ ਜਿੱਥੇ ਥਾਈਂ ਮੇਰੀ ਹੁਣ ਸੋਚ ਕਹਿੰਦੀ ਆ, ਜੋ ਜ਼ਿੰਦਗੀ 'ਚ ਹੰਢਾਇਆ ਵੀ ਹੈ, ਪੈਸੇ ਦੀ ਸਾਂਝ ਕਿਸੇ ਨਾਲ ਨਾ ਪਾਓ। ਅਗਲਾ ਤੀਏ ਤੋਂ ਫੜੂਗਾ। ਜਦ ਅਗਲੇ ਦੀ ਫਾਈਲ ਤਿਆਰ ਹੁੰਦੀ ਹੈ ਨਾ, ਫਿਰ ਅਗਲਾ ਗੌਰ ਨਾਲ ਮੋੜਦਾ, ਟੈਨਸ਼ਨ ਨਾਲ ਮੋੜਦਾ। ਜਦ ਅਸੀਂ ਰਿਸ਼ਤੇ 'ਚ ਰਿਸ਼ਤੇ ਨੂੰ ਚੀਜ਼ ਦੇਤੀ, ਆਪਣੀ ਕੋਈ ਪੂੰਜੀ ਦੇਤੀ, ਫਿਰ ਉੱਥੇ ਅਸੀਂ ਖੁਦ ਹੱਥੀਂ ਰਿਸ਼ਤਾ ਬਰਬਾਦ ਕਰ ਲੈਂਦੇ ਹਾਂ ਚੀਜ਼ ਦੇ ਕੇ। ਠੀਕ ਹੈ। ਅਗਲਾ ਤੁਹਾਨੂੰ, ਜੇ ਤੁਸੀਂ ਕਿਸੇ ਨਾਲ ਨਹੀਂ ਖੜੋਗੇ, ਤੁਹਾਨੂੰ ਉਸ ਟਾਈਮ ਅਗਲਾ ਮਾੜਾ ਕਹਿ ਲੂ, 2 ਦਿਨ ਕਹਿ ਲੂ, 4 ਦਿਨ ਕਹਿ ਲੂ, ਪਰ ਤੁਸੀਂ ਪੂੰਜੀ ਦੇ ਕੇ ਇਸ ਤਰੀਕੇ ਨਾਲ ਮਾੜੇ ਹੋਣਾ, ਤੁਹਾਨੂੰ ਅਗਲੇ ਨੇ ਸਾਰੀ ਜ਼ਿੰਦਗੀ ਤੁਹਾਡੀ ਰੜਕ ਰੱਖਣੀ ਆ। ਫਿਰ ਅਗਲਾ ਕਹਿੰਦਾ ਵੀ ਦੇ ਕੇ ਅਹਿਸਾਨ ਮਾਰਦੇ ਆ ਸਾਨੂੰ, ਸਾਨੂੰ ਚੇਤਾ ਕਰਾਉਂਦੇ ਨੇ ਵੀ ਹਾਂ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਇਹ ਚੀਜ਼ਾਂ ਉਹਨਾਂ ਲੋਕਾਂ ਨਾਲ ਹੁੰਦੀਆਂ, ਫਿਰ ਮੁੜ ਕੇ ਗੱਲ ਉੱਥੇ ਆਉਂਦੀ ਹੈ ਜਿਨ੍ਹਾਂ ਨੂੰ ਨਾਂਹ ਕਹਿਣ ਦੀ ਆਦਤ ਨਹੀਂ ਹੈਗੀ। ਠੀਕ ਹੈ ਜੀ, ਜਿਹੜੇ ਆਪਣੇ ਹੱਕ ਲਈ ਨਹੀਂ ਬੋਲ ਸਕਦੇ, ਉਹਨਾਂ ਲੋਕਾਂ ਨਾਲ ਇਹ ਕੁਛ ਹੁੰਦਾ ਹੈ। ਤੁਸੀਂ ਜੇ ਇਹੀ ਟੈਨਸ਼ਨਾਂ ਇੰਨੀਆਂ ਬਾਅਦ ਚੋਂ ਸਹੇੜਨੀਆਂ ਹੁੰਦੀਆਂ, ਤੁਸੀਂ ਇੱਕ ਵਾਰ ਕਹਿ ਕੇ ਅਗਲੇ ਨੂੰ ਬਸ ਕਹਾਣੀ ਖਤਮ ਕਰ ਦਿਆ ਕਰੋ, ਕਿਉਂਕਿ ਦੁਨੀਆ 'ਤੇ ਆਪਾਂ ਇਕੱਲੇ ਹੀ ਨਹੀਂ ਹੈਗੇ ਖੜ੍ਹਨੇ ਵਾਲੇ ਕਿਸੇ ਨਾਲ। ਜਿਹਨੇ ਹੀਲਾ ਵਸੀਲਾ ਕਰਨਾ, ਉਹਨੇ ਤਾਂ ਕਿਤੇ ਨਾ ਕਿਤੇ ਕਰ ਏ ਲੈਣਾ। ਬਹੁਤੇ ਰਿਸ਼ਤੇ ਸਾਡੇ ਕਹਿੰਦੇ ਨੇ ਵੀ ਪੈਸੇ ਟੋਕਰ ਕਰਕੇ ਖਰਾਬ ਹੋ ਗਏ, ਕਿਉਂਕਿ ਲੋਕਾਂ ਕੋਲ ਇਮਾਨਦਾਰੀ ਨਹੀਂ ਰਹੀ, ਲੋਕਾਂ ਕੋਲ ਸੱਚਾਈ ਨਹੀਂ ਰਹੀ, ਲੋਕਾਂ ਕੋਲ ਦਿਲੀ ਸਾਂਝ ਨਹੀਂ ਰਹੀ, ਪਿਆਰ ਨਹੀਂ ਰਿਹਾ, ਰਿਸ਼ਤਿਆਂ ਦੀ ਕਦਰ ਨਹੀਂ ਰਹੀ, ਨਾਲ ਖੜ੍ਹਨੇ ਵਾਲੇ ਦੀ ਕਦਰ ਨਹੀਂ ਰਹੀ। ਬਾਅਦ ਚੋਂ ਵੀ ਤੁਸੀਂ ਅਗਲੇ ਨਾਲ ਖੜ੍ਹ ਕੇ ਵੀ ਛਿੱਤਰ ਖਾਣੇ ਨੇ, ਪਹਿਲਾਂ ਹੀ ਛਿੱਤਰ ਖਾ ਲਿਆ ਕਰੋ ਅਗਲੇ ਨੂੰ ਜਵਾਬ ਦੇ ਕੇ। ਅੱਜ ਦਾ ਸਮਾਂ ਹੈਗਾ ਜਿਹੜਾ ਉਹ ਇੱਦਾਂ ਦਾ ਹੈ ਵੀ ਨਾਲ ਖੜ੍ਹਨ ਨਾਲ ਰਿਸ਼ਤਾ ਟੁੱਟ ਜਾਂਦਾ, ਜਵਾਬ ਦੇਣ ਨਾਲ ਰਿਸ਼ਤਾ ਬਚ ਜਾਂਦਾ ਹੈ। ਇੱਕ ਮੈਂ ਤੁਹਾਨੂੰ ਹੋਰ ਦੱਸਾਂ, ਬਹੁਤ ਲੋਕਾਂ ਨੂੰ ਇਹ ਬਿਮਾਰੀ ਹੈ, ਮੈਂ ਕਹਿੰਦੀ ਹਾਂ ਵੀ ਪਤਾ ਨਹੀਂ ਕਿੰਨੇ ਜ਼ਿੰਦਗੀ 'ਚ ਆਏ ਆ, ਬਿਮਾਰੀ ਇਹ ਹੈ ਲਾਰਿਆਂ ਦੀ। ਇਹ ਐਡੀ ਭੈੜੀ ਬਿਮਾਰੀ ਹੈ, ਅਗਲੇ ਦਾ ਸਮਾਂ ਵੀ ਖਾ ਲੈਂਦੀ ਹੈ, ਅਗਲੇ ਦੀ ਪੂੰਜੀ ਵੀ ਖਾ ਲੈਂਦੀ ਹੈ। ਅਗਲੇ ਨੇ ਕਿਤੇ ਕੋਈ ਥੀਹ ਲਾਈ ਹੋਵੇ, ਕੋਈ ਕੰਮ ਕਰਨਾ ਹੋਵੇ, ਕੋਈ ਕਿਸੇ ਨੂੰ ਦੇਣਾ ਲੈਣਾ ਹੋਵੇ, ਅਗਲੇ ਦਾ ਉਹ ਵੀ ਖਰਾਬ ਹੋ ਜਾਂਦਾ ਹੈ।
ਜਦੋਂ ਤੁਸੀਂ ਕਿਸੇ 'ਤੇ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਪੂੰਜੀ ਲੱਤੀ ਹੋਈ ਹੈ, ਤੁਸੀਂ ਅਗਲੇ ਨੂੰ, ਮੈਂ ਤਾਂ ਕਹਿੰਦੀ ਹਾਂ ਭਾਵੇਂ 2 ਸਾਲ ਦਾ ਟਾਈਮ ਦੇ ਦਿਓ, ਪਰ ਜ਼ਬਾਨ 'ਤੇ ਤਾਂ ਖੜੋ। ਅੱਜ ਕੱਲ੍ਹ, ਸਵੇਰੀਓਂ ਸ਼ਾਮ ਨੂੰ, ਬਸ 2 ਘੰਟੇ ਨੂੰ, 1 ਘੰਟੇ ਨੂੰ, ਬਸ ਹੁਣੀ ਆਇਆ, ਜੇ ਹੈ, ਵੋ ਹੈ, ਜੇਬ 'ਚ ਹੈ। ਯਾਰ ਕੋਈ ਗੱਲ ਹੈ? ਉਹ ਜਿਵੇਂ ਕੁੱਤੇ ਨੂੰ ਬੁਰਕੀ ਦਿਖਾ ਕੇ ਮਗਰ ਮਗਰ ਫੇਰਦੇ ਫਿਰੀ ਜਾਂਦੇ ਹੁੰਦੇ ਆ ਨਾ, ਬਹੁਤ ਲੋਕ ਤਾਂ ਇੱਦਾਂ ਦੇ ਆ, ਲਾਰਿਆਂ 'ਚ ਰੱਖ ਕੇ ਜੇ ਬਾਈ ਦੇਵੇ ਅਗਲੇ ਨੇ ਗਾਹਾਂ ਕੋਈ ਜ਼ਬਾਨ ਕੀਤੀ ਹੋਵੇ, ਇੱਧਰੋਂ ਮੈਂ ਕਹਾਂ ਵੀ ਕੋਈ ਨਾ ਵੀਰੇ, ਤੈਨੂੰ ਸ਼ਾਮ ਨੂੰ ਇੰਨੇ ਵਜੇ ਤੈਨੂੰ ਪੈਸੇ ਮਿਲ ਜਾਣਗੇ, ਵੀਰੇ ਨੇ ਗਾਹਾਂ ਓਕਣੇ ਜ਼ਬਾਨ ਕਰ ਲਈ ਹੋਵੇ ਵੀ ਬਾਈ ਕੋਈ ਗੱਲ ਨਹੀਂ, ਮੇਰੀ ਪੇਮੈਂਟ ਫਲਾਣੀ ਜਗ੍ਹਾ 'ਤੇ ਆਉਣੀ ਆ, ਤੈਨੂੰ ਮੈਂ ਦੇ ਦੂੰਗਾ। ਇੱਧਰ ਮੈਂ ਵੀਰਾ ਚਾਰਤਾ ਹੋਵੇ, ਮੈਂ ਦੇਣੀ ਨਾ ਹੋਵੇ ਸ਼ਾਮ ਨੂੰ ਪੇਮੈਂਟ ਅਗਲੇ ਨੂੰ, ਉੱਧਰ ਵੀਰਾ ਜ਼ਬਾਨ ਕਰ ਬੈਠਿਆ ਕਿਸੇ ਨਾਲ, ਵੀਰੇ ਨੇ ਕਹਿਣਾ ਵੀ ਸ਼ਾਮ ਨੂੰ ਪੇਮੈਂਟ ਮੈਨੂੰ ਚਾਹੀਦੀ ਆ, ਵੀ ਮੈਂ ਅਗਲੇ ਨੂੰ ਜ਼ਬਾਨ ਕੀਤੀ, ਸ਼ਾਮ ਨੂੰ ਵੀਰੇ ਨੂੰ ਪੇਮੈਂਟ ਮਿਲਣੀ ਨਹੀਂ, ਠੀਕ ਹੈ। ਉੱਧਰ ਵੀਰਾ ਜ਼ਬਾਨ ਕਰੀ ਬੈਠਾ ਕਿਸੇ ਨਾਲ ਵੀ ਮੈਨੂੰ ਸ਼ਾਮ ਨੂੰ ਪੇਮੈਂਟ ਮਿਲ ਜਾਣੀ ਆ, ਫਿਰ ਵੀਰੇ ਦੀ ਜ਼ਬਾਨ ਦੀ ਐਸੀ ਕੀ ਤੈਸੀ ਫਿਰੂਗੀ ਨਹੀਂ। ਬਹੁਤ ਲੋਕ ਇਹੋ ਜਿਹੇ ਆ ਨਾ, ਬਹੁਤ ਲੋਕ ਇਹੋ ਜਿਹੇ ਆ, ਮੈਂ ਕਹਿੰਦੀ ਆ ਵੀ ਅਗਲੇ ਨਾਲ ਖੜ੍ਹ ਕੇ ਅਗਲੇ ਦਾ ਪੱਖੇ ਨਾਲ ਰੱਸਾ ਪਵਾਉਣੇ ਵਾਲਾ ਕੰਮ ਕਰ ਦਿੰਦੇ ਨੇ। ਬੰਦਾ ਇੰਨਾ ਦੁਖੀ ਹੋ ਜਾਂਦਾ, ਪਤਾ ਨਹੀਂ ਕਿੰਨੇ ਕੁ ਕੰਮ ਖਰਾਬ ਹੋ ਜਾਂਦੇ ਆ ਅਗਲੇ ਦੇ। ਇੱਕ ਨਾਂਹ ਕਹਿਣ 'ਚ ਨੁਕਸਾਨ ਹੁੰਦਾ ਇਹ ਸਾਰਾ। ਇਹੋ ਜਿਹਿਆਂ ਨੂੰ ਇੱਕ ਵਾਰ ਜਵਾਬ ਦਿੱਤਾ ਹੋਇਆ ਬਸ ਆਰਾਮ ਹੈ ਫਿਰ, ਠੀਕ ਹੈ। ਇੰਨੀ ਕੁੱਤੇ ਭਕਾਈ ਕਰਨ ਨਾਲੋਂ, ਇੰਨੀ ਟੈਨਸ਼ਨ ਲੈਣ ਨਾਲੋਂ ਡਿਪਰੈਸ਼ਨ ਹੋ ਜਾਂਦੀ ਹੈ ਅਗਲੇ ਨੂੰ। ਅਗਲਾ ਕਹਿੰਦਾ ਇੱਕ ਤਾਂ ਮੈਂ ਆਪਣੀ ਚੱਕ ਕੇ ਪੂੰਜੀ ਫੜਾਈ, ਇੱਕ ਮੇਰੀ ਐਸੀ ਕੀ ਤੈਸੀ ਫੇਰੀ ਵੇ, ਗਾਹਾਂ ਮੇਰੇ ਸਾਰੇ ਕੰਮ ਰੋਕੇ ਪਏ ਆ। ਇਹ ਸਭ ਇਹੀ ਤਿੰਨਾਂ ਚੀਜ਼ਾਂ 'ਚ ਆ ਕੇ ਮੁੱਕਦੀ ਆ ਵੀ ਸਾਨੂੰ ਨਾਂਹ ਕਹਿਣ ਦੀ ਆਦਤ ਨਹੀਂ, ਅਸੀਂ ਆਪਣੇ ਹੱਕ ਲਈ ਬੋਲ ਨਹੀਂ ਸਕਦੇ, ਅਸੀਂ ਕਿਸੇ ਨਾਲ ਲੜ ਨਹੀਂ ਸਕਦੇ। ਫਿਰ ਵਾਕਿਆ ਹੀ ਜਿਹੜੇ ਇਨਸਾਨ 'ਚ ਤਿੰਨੇ ਗੁਣ ਨਹੀਂ ਹੈਗੇ, ਮੈਂ ਗੁਣ ਕਹਿੰਦੀ ਇਹ ਗੁਣ ਹੈ, ਇਹ ਹੱਡ ਬੀਤੀਆਂ, ਇਹ ਗੁਣ ਨੇ, ਔਗਣ ਨਹੀਂ, ਗੁਣ ਹੈ ਇਹ। ਜਿਹੜੇ ਇਨਸਾਨ 'ਚ ਤਿੰਨੇ ਗੁਣ ਨਹੀਂ ਨਾ ਹੈਗੇ, ਚੰਗੇ ਗੁਣ ਹੈ ਇਹ। ਜੇ ਅਸੀਂ ਆਪਣਾ ਘਰ ਬਚਾਉਣਾ, ਅਸੀਂ ਡਿਪਰੈਸ਼ਨ ਤੋਂ ਬਾਹਰ ਰਹਿਣਾ, ਅਸੀਂ ਆਪਣੇ ਕੰਮ ਚਲਾਉਣੇ ਆ, ਅੱਗੇ ਵਧਣਾ, ਤਾਂ ਇਹ ਤਿੰਨੇ ਗੁਣ ਆਪਣੇ ਲੜ ਬੰਨ੍ਹ ਕੇ ਰੱਖੋ। ਜੇ ਤਿੰਨੇ ਗੁਣ ਤੁਹਾਡੇ ਕੋਲ ਨਹੀਂ ਹੈਗੇ, ਵਾਕਿਆ ਹੀ ਦੁਨੀਆ ਤੁਹਾਨੂੰ ਆਪਣਾ ਗੁਲਾਮ ਬਣਾ ਲੂਗੀ। ਗਲ 'ਚ ਤੁਹਾਡੇ ਨਾ ਕੁੱਤੇ ਬਿੱਲੇ ਵਾਂਗੂ ਪਟਾ ਪਾ ਕੇ ਸੰਗਲ ਪਾ ਲੂਗੀ, ਜਿੱਧਰ ਨੂੰ ਤੁਹਾਨੂੰ ਅਗਲਾ ਚਲਾਊਗਾ ਉੱਧਰ ਨੂੰ ਹੀ ਚੱਲੂਗੇ, ਕਿਉਂਕਿ ਸਾਡੀ ਪੂੰਜੀ ਉਹ ਅਗਲੇ ਦੇ ਹਵਾਲੇ ਆ। ਪੂੰਜੀ ਨਾਲੇ ਅਸੀਂ ਅੱਗੇ ਵੱਧਦੇ ਹਾਂ, ਉੱਥੇ ਸਾਡਾ ਸਮਾਂ ਵੀ ਖਤਮ, ਸਾਡੀ ਪੂੰਜੀ ਵੀ ਖਤਮ, ਸਾਡਾ ਗਾਹਾਂ ਵਾਲਾ ਕਾਰੋਬਾਰ ਵੀ ਖਤਮ, ਜਿੱਧਰ ਨੂੰ ਅਸੀਂ ਤੁਰਨਾ। ਸੋ ਇਹੀ ਗੱਲਾਂ ਇਹ ਤੱਤ ਕੱਢੇ ਹੋਏ ਆ ਬਾਈ। ਅਸੀਂ ਪਲ ਪਲ ਸਿੱਖਦੇ ਹਾਂ, ਦੁਨੀਆ ਪਲ ਪਲ ਸਾਨੂੰ ਸਿਖਾਉਂਦੀ ਹੈ, ਅਸੀਂ ਮਰਦੇ ਦਮ ਤੱਕ ਸਿੱਖੀ ਜਾਂਦੇ ਹਾਂ, ਕਿਉਂਕਿ ਦੁਨੀਆ ਸਾਨੂੰ ਪੈਰ ਪੈਰ 'ਤੇ ਸਿਖਾਉਂਦੀ ਹੈ।
ਜੇ ਤੁਸੀਂ ਸੁੱਖ ਦੀ ਨੀਂਦ ਸੌਣਾ ਨਾ, ਨਾਂਹ ਕਹਿਣੀ ਆਉਣੀ ਚਾਹੀਦੀ ਹੈ ਤੁਹਾਨੂੰ। ਮੈਂ ਫੇਰ ਕਹਿੰਦੀ ਹਾਂ ਵੀ ਮੈਂ ਹਰ ਇੱਕ ਜਗ੍ਹਾ ਨਾਂਹ ਨਹੀਂ ਕਹਿੰਦੀ, ਠੀਕ ਹੈ, ਇੱਕ ਅੱਧੀ ਵਾਰ ਅਗਲੇ ਨਾਲ ਖੜ੍ਹ ਕੇ ਦੇਖੋ, ਪਰ ਜਦ ਤੁਹਾਨੂੰ ਲੱਗਦਾ ਵੀ ਅਗਲਾ ਪਹਿਲੀ ਵਾਰ ਤੁਹਾਡੇ ਜ਼ੁਬਾਨ 'ਤੇ ਖਰਾ ਨਹੀਂ ਉਤਰਿਆ, ਦੂਈ ਵਾਰ ਅਗਲੇ ਨੂੰ ਜਵਾਬ ਦਿਓ ਵੀ ਭਾਈ ਦੇਖ, ਤੂੰ ਕਰ ਆਪਣਾ ਕਿਤੇ ਹੀਲਾ ਹੋਰ। ਜਦ ਨਾ ਹੁੰਦੀ ਹੈ ਨਾ ਐਡੀ ਫਾਈਲ ਬਣੀ ਹੋਈ, ਫਿਰ ਅਗਲੇ ਨੂੰ ਰਾਤਾਂ ਦੀਆਂ ਨੀਂਦਾਂ ਉੱਡ ਜਾਂਦੀਆਂ ਨੇ। ਠੀਕ ਹੈ, ਜਦੋਂ ਅਸੀਂ ਉੱਦਾਂ ਹੀ ਭੈਣ ਭਾਈ 'ਤੇ ਫੜਿਆ ਹੁੰਦਾ ਨਾ ਅੱਧ ਉਧਾਰ, ਫਿਰ ਸਾਨੂੰ ਟੈਨਸ਼ਨ ਨਹੀਂ ਹੁੰਦੀ ਵੀ ਚੱਲ ਕੋਈ ਨਹੀਂ, ਦੇ ਦਾਂਗੇ, ਦੇ ਦਾਂਗੇ, ਦੇ ਦਾਂਗੇ 'ਚ ਬਹੁਤ ਟਾਈਮ ਲੰਘ ਜਾਂਦਾ ਹੈ। ਠੀਕ ਹੈ, ਫਿਰ ਉੱਥੇ ਸਾਡੇ ਰਿਸ਼ਤੇ ਖਰਾਬ ਹੋ ਜਾਂਦੇ ਆ। ਠੀਕ ਹੈ ਜੀ, ਚਲੋ ਜੋ ਤਜਰਬਾ ਜ਼ਿੰਦਗੀ ਦਾ ਉਹ ਤੁਹਾਨੂੰ ਦੱਸ ਦਈਦਾ। ਬੜੀਆਂ ਵਧੀਆ ਗੱਲਾਂ ਕਈ ਵਾਰ ਹੱਥ ਲੱਗ ਜਾਂਦੀਆਂ ਨੇ ਬਈ ਇਹਨਾਂ ਗੱਲਾਂ ਕੰਨੀ ਧਿਆਨ ਜ਼ਰੂਰ ਰੱਖਿਆ ਕਰੋ। ਇਹ ਬਹੁਤ ਬੜੀਆਂ ਸਾਡੀ ਜ਼ਿੰਦਗੀ ਲਈ ਗੱਲਾਂ ਨੇ ਇਹ। ਫਿਰ ਵੀ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।